ਸਮਾਣਾ ਦਾਣਾ ਮੰਡੀ ਅਤੇ ਇਹਦੇ ਨਾਲ ਲੱਗਦੇ 17 ਖਰੀਦ ਕੇਂਦਰ ਹੈ, ਉਹਨਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਣਕ ਦੀ ਖਰੀਦ ਦੇ ਮੁਕੰਮਲ ਪ੍ਰਬੰਧ ਕੀਤੇ ਗਏ ਹੈ। ਇਸ ਦੇ ਲਈ ਐਸਡੀਐਮ ਸਮਾਣਾ ਰੀਚਾ ਗੋਇਲ ਵੱਲੋਂ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਮਾਰਕੀਟ ਕਮੇਟੀ ਕੇ ਸਕੱਤਰ ਅਸ਼ਵਨੀ ਮਹਿਤਾ ਅਤੇ ਆੜ੍ਹਤੀਆਂ ਦੇ ਪ੍ਰਧਾਨ ਸੰਜੂ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਅਪੀਲ ਕੀਤੀ ਕਿ ਆਪਣੀ ਕਣਕ ਦੀ ਫਸਲ ਨੂੰ ਸੁਖਾ ਕੇ ਮੰਡੀਆਂ ਵਿੱਚ ਲੈ ਕੇ ਆਓ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਔਰ ਪ੍ਰਸ਼ਾਸਨ ਵੱਲੋਂ ਮੁਕੰਮਲ ਖਰੀਦ ਦੇ ਪ੍ਰਬੰਧ ਕੀਤੇ ਗਏ। ਬਿਜਲੀ, ਪਾਣੀ ਔਰ ਜਿਹੜੇ ਬਾਥਰੂਮ ਹੈ, ਉਹਨਾਂ ਕੇ ਵੀ ਸਾਫ ਸਫਾਈ ਦੇ ਪ੍ਰਬੰਧ ਮੁਕੰਮਲ ਕੀਤੇ ਗਏ ਹੈ।
ਜਿਹੜਾ ਹੁਣ ਵੀਟ ਪ੍ਰੋਕਿਉਰਮੈਂਟ ਸੀਜ਼ਨ ਸਟਾਰਟ ਹੋਇਆ, ਇਸ ਰਿਗਾਰਡਿੰਗ ਅਸੀਂ ਅੱਜ ਜਿਹੜੀ ਮੀਟਿੰਗ ਰੱਖੀ ਹੈ, ਸਾਰੀ ਫੂਡ ਗ੍ਰੇਨ ਏਜੰਸੀਜ਼ ਬੁਲਾਈਆਂ ਨੇ, ਮਾਰਕੀਟ ਕਮੇਟੀ 'ਚੋਂ ਬੈਠੇ ਨੇ, ਆਪਣਾ ਜਿਹਨਾਂ ਕੋਲ ਟਰਾਂਸਪੋਰਟ ਦਾ ਠੇਕਾ ਦਿੱਤਾ ਉਹ ਬੈਠੇ ਨੇ, ਪੱਲੇਦਾਰ ਯੂਨੀਅਨ ਤੋਂ ਆਏ ਨੇ ਤੇ ਸਾਰੀ ਏਜੰਸੀਜ਼ ਤੇ ਆੜਤੀ ਐਸੋਸੀਏਸ਼ਨ ਤੋਂ ਆਏ ਨੇ। ਤੇ ਅੱਜ ਅਸੀਂ ਬੇਸਿਕਲੀ ਜਿਹੜੇ ਮੰਡੀ ਦੇ ਪ੍ਰਬੰਧ ਨੇ ਉਹਨਾਂ ਬਾਰੇ ਡਿਸਕਸ ਕਰ ਰਹੇ ਹਾਂ, ਉਹ ਚੈੱਕ ਕੀਤੇ ਨੇ ਤੇ ਏਜੰਸੀਜ਼ ਦੀ ਕੀ ਅੱਗੇ ਤਿਆਰੀ ਹੋ ਚੁੱਕੀ ਹੈ ਉਹ ਡਿਸਕਸ ਕੀਤਾ ਹੈ। ਤੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਫਰੀਕੁਐਂਟ ਜਾਂ ਪਿਛਲੇ ਸਾਲ ਆਈਆਂ ਸੀ, ਇਸ ਸਾਲ ਉਹ ਨਾ ਆਉਣ, ਉਹਨਾਂ ਨੂੰ ਨਜਿੱਠਣ ਲਈ ਆਪਾਂ ਕੀ ਪਹਿਲਾਂ ਹੀ ਐਡਵਾਂਸ 'ਚ ਤਿਆਰੀਆਂ ਕਰਨੀਆਂ, ਉਹ ਸਾਰੇ ਸਾਡੇ ਏਜੰਡਾ ਪੁਆਇੰਟਸ ਡਿਸਕਸ ਹੋਏ ਨੇ। ਤੇ ਜਿੰਨੀਆਂ ਵੀ ਆਪਣੇ ਆੜ੍ਹਤੀਆਂ ਨੂੰ ਪ੍ਰੋਬਲਮ ਆ ਰਹੀਆਂ ਉਹ ਸਾਨੇ ਨੋਟ ਕੀਤੀਆਂ ਨੇ। ਜਿਹੜੇ ਕੋਈ ਉੱਪਰ ਪ੍ਰਬੰਧ ਕਰਵਾਉਣ ਵਾਲੇ ਨੇ ਉਹ ਅਸੀਂ ਉੱਪਰ ਸੀਨੀਅਰ ਨਾਲ ਗੱਲ ਕਰਕੇ ਉਹ ਵੀ ਅਰੇਂਜਮੈਂਟ ਕਰਾਉਣੇ ਆ, ਜਿਵੇਂ ਕਿ ਇੱਥੇ ਥੋੜ੍ਹੀ ਮੰਡੀ ਜਗ੍ਹਾ ਛੋਟੀ ਹੈ ਆਪਣੀ, ਤਾਂ ਉਹਦੇ ਲਈ ਕੋਈ ਐਡੀਸ਼ਨਲ ਯਾਰਡਸ ਅਰੇਂਜ ਕਰਾਉਣੇ, ਉਸ ਸੰਬੰਧੀ ਸਾਨੇ ਉੱਪਰ ਚਿੱਠੀ ਭੇਜ ਦਿੱਤੀ ਹੈ ਤਾਂ ਉਹ ਐਲੋਕੇਟ ਕਰਵਾਉਣੇ ਨੇ। ਤਾਂ ਬਸ ਇਸੇ ਤਰ੍ਹਾਂ ਹੈ ਕਿ ਤਾਂ ਕਿ ਕੋਈ ਕਿਸਾਨ ਦੀ ਫਸਲ ਖਰਾਬ ਨਾ ਹੋਵੇ, ਉਹਦੇ ਟਾਈਮ ਸਿਰ ਪਰਚੇਜ਼ ਹੋਵੇ, ਲਿਫਟਿੰਗ ਹੋਵੇ ਤੇ ਕੋਈ ਟਰਾਂਸਪੋਰਟ ਦੀ ਦਿੱਕਤ ਨਾ ਆਵੇ। ਇਹ ਸਾਰਾ ਅੱਜ ਅਸੀਂ ਸਭ ਨੂੰ ਹਦਾਇਤਾਂ ਦਿੱਤੀਆਂ ਨੇ ਜ਼ਰੂਰ।
ਠੀਕ ਹੈ, thank you.
19 ਖਰੀਦ ਕੇਂਦਰ ਬਣਿਆ ਜੀ ਸਮਾਣੇ ਅੰਦਰ, ਇੱਕ ਆਪਣਾ ਮੇਨ ਹੈਗਾ, ਮੇਨ ਮੰਡੀ ਹੈਗੀ ਹੈ ਤੇ ਸਾਡੇ ਪ੍ਰਬੰਧ ਪੂਰੇ ਹੈਗੇ ਜੀ। ਮੇਰੀ ਆਪਣਾ ਜ਼ਿਮੀਂਦਾਰ ਭਰਾਵਾਂ ਨੂੰ ਅਪੀਲ ਆ ਵੀ ਉਹ ਜਿਹੜੀ ਆਪਣੀ ਫਸਲ ਆ ਉਹ ਸੁੱਕੀ ਹੀ ਲੈ ਕੇ ਮੰਡੀ ਜਾਣ ਤਾਂ ਕਿ ਉਹਨਾਂ ਨੂੰ ਪੂਰਾ ਖੱਜਲ ਖੁਆਰ ਦਾ ਸਾਹਮਣਾ ਨਾ ਕਰਨਾ ਪਵੇ।
ਕਿੰਨੇ ਮੁਲਾਜ਼ਮ ਤੈਨਾਤ ਹੋਣੇ ਅਬਾਊਟ ਇਹਦੇ ਵਿੱਚ? ਕੋਈ ਚੌਕੀਦਾਰ ਵਗੈਰਾ ਰਾਤ ਨੂੰ ਸਿਕਿਉਰਿਟੀ ਕਿਸਾਨਾਂ ਕੀ?
ਚੌਕੀਦਾਰ ਵੀ ਹੈਗੇ ਤੈਨਾਤ ਕਰਤੇ ਜੀ ਤੇ ਲੈਬੋਰਟਰੀ ਕੋਲ ਵੀ ਬੰਦੇ ਤੈਨਾਤ ਕਰਤੇ। ਮੰਡੀਆਂ 'ਚ ਬੰਦੇ ਮਤਲਬ 8-10 ਬੰਦੇ ਅਸੀਂ ਤੈਨਾਤ ਕਰੇ ਹੋਏ ਆ, ਜਿਸ 'ਚ ਇੱਕ ਸੁਪਰਵਾਈਜ਼ਰ, ਦੋ ਸੁਪਰਵਾਈਜ਼ਰ ਲਾਏ ਹੋਏ ਆ ਜੀ, 6 ਆਕਸ਼ਨ ਕਾਊਂਟਰ ਲਾਏ ਹੋਏ ਆ ਮੰਡੀ ਦਾ ਪ੍ਰਬੰਧ ਕਰਨ ਵਾਸਤੇ।
ਜਿਹੜੇ ਪਿੰਡਾਂ ਦੇ ਖਰੀਦ ਕੇਂਦਰ ਹੈ, ਉਹਨਾਂ ਦੀ ਸਾਫ ਸਫਾਈ ਕੰਪਲੀਟ ਹੋ ਚੁੱਕੀ ਸਰ?
ਹਾਂਜੀ, ਉਹ ਸਾਰੀ ਮੰਡੀ ਦੀ ਕੰਪਲੀਟ ਹੋ ਚੁੱਕੀ ਹੈ ਜੀ। ਲੈਬੋਰਟਰੀ ਬਲਾਕ ਬਣ ਗਏ, ਇੱਥੇ ਪਾਣੀ ਪੀਣ ਦਾ ਪ੍ਰਬੰਧ ਹੋ ਗਿਆ ਚੁੱਕਿਆ ਤੇ ਸਫਾਈ ਦਾ ਇੰਤਜ਼ਾਮ ਹੋ ਚੁੱਕਿਆ ਜੀ।
ਠੀਕ ਹੈ।
ਸਾਡੇ ਵੱਲੋਂ ਜੀ ਸਾਰੇ ਆੜ੍ਹਤੀਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੀ ਕਿਸਾਨਾਂ ਦੀ ਜਿਹੜੀ ਫਸਲ ਆ ਰਹੀ ਹੈ, ਉਹਦੇ ਵਾਸਤੇ ਤਰਪਾਲਾਂ, ਕਰੇਟ ਔਰ ਸਫਾਈ ਪੂਰੀ ਹੋਣੀ ਚਾਹੀਦੀ ਹੈ। ਔਰ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਸੁੱਕੀ ਕਣਕ ਮੰਡੀਆਂ ਵਿੱਚ ਲੈ ਕੇ ਆਓ ਤਾਂ ਕਿ ਰਾਤ ਨਾ ਲੱਗੇ, ਨਾਲੇ ਸਫਾਈ ਹੋ ਕੇ ਇਹਨਾਂ ਨੂੰ ਬੋਰੀਆਂ ਵਿੱਚ ਪਾਇਆ ਜਾ ਸਕੇ।
ਕੁਛ ਢੇਰੀਆਂ ਅੱਜ ਮੰਨ ਲਓ ਹੋ ਜਾਏਗੀ ਸਰਕਾਰੀ ਸ਼ੁਰੂ ਹੋ ਗਈ ਜਾਂ ਕੱਲ੍ਹ ਨੂੰ ਹੋ ਰਹੀ ਹੈ?
ਕੱਲ੍ਹ ਨੂੰ ਹੋਏਗੀ ਜੀ, ਕੱਲ੍ਹ ਨੂੰ।
ਕੱਲ੍ਹ ਨੂੰ ਸਰਕਾਰੀ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।